ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਸਤਲੁਜ ਦਰਿਆ ਬੁਰਜ ਪੁਲ ਦੀਆਂ ਹਨ। ਸਕਦੇ ਹੁਣ ਵੀ ਭਾਰੀ ਮਾਤਰਾ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਆ ਰਿਹਾ ਹੈ, ਕਿਉਂਕਿ ਜੋ ਭਾਖੜਾ ਡੈਮ ਦੇ ਵੱਲੋਂ ਛੱਡਿਆ ਜਾ ਜਿਹੜਾ ਤੇ ਰੋਜ਼ ਤੋਂ 1 ਫੁੱਟ ਪਾਣੀ ਜ਼ਿਆਦਾ ਹੁਣ ਛੱਡਿਆ ਕਰੀ ਫਲੱਡ ਗੇਟਾਂ ਦੇ ਰਾਹੀਂ 3 ਫੁੱਟ ਜਿਹੜਾ ਹੈ ਪਾਣੀ ਛੱਡਿਆ ਜਾ ਰਿਹਾ ਹੈ। ਉਸ ਦੇ ਕਾਰਨ ਜਿਹੜਾ ਮਾਤਰਾ ਨਹੀਂ ਇਸ ਸਤਲੁਜ ਦਰਿਆ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਹਜ਼ਾਰਾਂ ਹੀ ਕਿਊਸਿਕ ਪਾਣੀ ਜੋ ਭਾਖੜਾ ਡੈਮ ਵੱਲੋਂ ਛੱਡਿਆ ਜਾ ਰਿਹਾ ਹੈ, ਉਹ ਲਗਾਤਾਰ ਆ ਰਿਹਾ ਹੈ, ਜਿਸ ਦੇ ਕਾਰਨ ਜਿਹੜਾ ਹੈ ਇੱਕ ਕਿਨਾਰੇ ਤੋਂ ਜਿਹੜਾ ਹੈ ਦੂਸਰੇ ਕਿਨਾਰੇ ਤੱਕ ਜਿਹੜਾ ਸਤਲੁਜ ਦਰਿਆ ਬਿਲਕੁਲ ਭਰਿਆ ਆ ਰਿਹਾ ਹੈ। ਲਾਈਵ ਤਸਵੀਰਾਂ ਦੇਖ ਸਕਦੇ ਹੋ ਕਿ ਦੂਸਰੇ ਪਾਸੇ ਤੋਂ ਜਿਹੜਾ ਹੈ ਇਸ ਪਾਸੇ ਤੱਕ ਬਿਲਕੁਲ ਜਿਹੜਾ ਹੈ ਪਾਣੀ ਭਰਿਆ ਆ ਰਿਹਾ ਹੈ। ਬੇਸ਼ੱਕ ਜਿਹੜਾ ਹੈ 20 ਅਗਸਤ ਦੇ ਮੁਕਾਬਲੇ ਜਿਹੜਾ ਹੈ ਪਾਣੀ ਕੁਛ ਘੱਟ ਹੈ, ਪਰ ਹੁਣ ਜੋ ਲਗਾਤਾਰ ਭਾਖੜਾ ਡੈਮ ਦੇ ਵੱਲੋਂ ਪਾਣੀ ਛੱਡਿਆ ਜਾ ਰਿਹਾ ਹੈ, ਕਿਉਂਕਿ ਪਹਿਲਾਂ ਜਿਹੜਾ ਹੈ 2 ਫੁੱਟ ਤੱਕ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਸੀ, ਬੀਤੇ ਕੱਲ੍ਹ ਤੋਂ ਜਿਹੜਾ ਹੈ 3 ਫੁੱਟ ਤੱਕ ਜਿਹੜਾ ਹੈ ਫਲੱਡ ਗੇਟ ਕੀਤੇ ਗਏ ਹਨ। ਉਸ ਦੇ ਕਾਰਨ ਲਗਾਤਾਰ ਜਿਹੜਾ ਹੈ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਪਾਣੀ ਹਜ਼ਾਰਾਂ ਕਿਊਸਿਕ ਆ ਰਿਹਾ ਹੈ। ਅਗਰ ਹਿਮਾਚਲ ਪ੍ਰਦੇਸ਼ ਦੇ ਵਿੱਚ ਹੋਰ ਬਾਰਿਸ਼ ਹੁੰਦੀ ਹੈ, ਜੇ ਸਵਾਂ ਨਦੀ ਆਉਂਦੀ ਹੈ, ਤਾਂ ਜਿਹੜਾ ਹੈ ਸਤਲੁਜ ਦਰਿਆ ਦੇ ਕਿਨਾਰੇ ਜੋ ਪਿੰਡ ਹੈ ਉਹਨਾਂ ਨੂੰ ਜਿਹੜਾ ਹੈ ਭਾਰੀ ਨੁਕਸਾਨ ਦੀ ਸੰਭਾਵਨਾ ਹੈ, ਕਿਉਂਕਿ ਜਿਹੜਾ ਹੈ ਕਈ ਸਥਾਨਾਂ ਤੋਂ, ਚਾਹੇ ਪਿੰਡ ਲੋਧੀਪੁਰ ਸਤਲੁਜ ਦਰਿਆ ਦੇ ਕਿਨਾਰੇ ਦੀ ਗੱਲ ਕਰ ਲਈਏ, ਚਾਹੇ ਮਹਿੰਦਲੀ ਕਲਾਂ ਹਰੀਵਾਲ ਸਤਲੁਜ ਦਰਿਆ ਦੀ ਗੱਲ ਕਿਨਾਰੇ ਦੀ ਗੱਲ ਕਰ ਲਈਏ, ਉੱਥੇ ਜਿਹੜਾ ਹੈ ਲਗਾਏ ਗਏ ਕਰੇਟਵਾਲ ਸਤਲੁਜ ਦਰਿਆ ਦੇ ਵਿੱਚ ਨੂੰ ਧੱਸ ਗਏ ਹਨ, ਜਿਨ੍ਹਾਂ ਦੀ ਰਿਪੇਅਰ ਜਿਹੜਾ ਹੈ ਮਹਿੰਦਲੀ ਕਲਾਂ ਅਤੇ ਹਰੀਵਾਲ ਵਿਖੇ ਸੰਬੰਧਿਤ ਵਿਭਾਗ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਸਤਲੁਜ ਦਰਿਆ ਬੁਰਜ ਪੁਲ ਤੋਂ। ਦੇਖ ਸਕਦੇ ਹੋ ਕਿ ਜਿਹੜਾ ਹੈ ਕੱਲ੍ਹ ਤੋਂ ਭਾਖੜਾ ਡੈਮ ਵੱਲੋਂ 2 ਫੁੱਟ ਤੋਂ ਵਧਾ ਕੇ ਜਿਹੜਾ ਹੈ 3 ਫੁੱਟ ਗੇਟ ਕੀਤੇ ਗਏ ਹੈ। ਉਸ ਤੋਂ ਜਿਹੜਾ ਹੈ 3 ਫੁੱਟ ਤੱਕ ਗੇਟ ਖੋਲ੍ਹ ਕੇ ਜਿਹੜਾ ਹੈ ਲਗਾਤਾਰ ਪਾਣੀ ਛੱਡਿਆ ਜਾ ਰਿਹਾ ਹੈ ਅਤੇ ਜਾਣਕਾਰੀ ਦੇ ਮੁਤਾਬਕ ਜਿਹੜਾ ਹੈ ਇਹ ਪਾਣੀ ਕਾਫੀ ਮਾਤਰਾ ਦੇ ਵਿੱਚ ਰਾਤ ਆਇਆ ਸੀਗਾ, ਕਿਉਂਕਿ ਹੁਣ ਬੇਸ਼ੱਕ ਜਿਹੜਾ ਹੈ ਸਤਲੁਜ ਦਰਿਆ ਦੇ ਵਿੱਚ ਹੀ ਚੱਲ ਰਿਹਾ ਹੈ, ਪਰ ਜਿਹੜਾ ਰਾਤ ਦੇ ਸਮੇਂ ਜਿਹੜਾ ਅਮਰਪੁਰ ਵੇਲੇ ਵਾਲੇ ਪਾਸੇ ਨੂੰ ਇਹ ਪਾਣੀ ਆ ਗਿਆ ਸੀ। ਹੋ ਸਕਦਾ ਹੈ ਇਸ ਦੇ ਵਿੱਚ ਸੁਆਂ ਆਈ ਹੋਵੇ ਜਾਂ ਜਿਹੜਾ ਪਾਣੀ ਹੋਰ ਜਿਹੜਾ ਹੈ ਆਇਆ ਹੋਵੇ ਇਸ ਦੇ ਵਿੱਚ, ਜਿਸ ਦੇ ਕਾਰਨ ਅਮਰਪੁਰ ਵੇਲੇ ਵਾਲਾ ਜਿਹੜਾ ਰਸਤਾ ਸੀਗਾ ਉਹ ਰਾਤ ਬੰਦ ਹੋ ਗਿਆ ਸੀ ਅਤੇ ਹੁਣ ਜਿਹੜਾ ਹੈ ਉਹ ਰਸਤਾ ਦੋ ਪਹੀਆ ਵਾਹਨ ਦੇ ਲਈ ਹੀ ਚੱਲ ਰਿਹਾ ਹੈ ਅਤੇ ਚਾਰ ਪਹੀਆ ਵਾਹਨ ਇੱਥੋਂ ਜਿਹੜਾ ਹੈ ਗੁਜ਼ਰਨੇ ਮੁਸ਼ਕਲ ਹੈ, ਕਿਉਂਕਿ ਸੜਕ ਦੇ ਵਿੱਚ ਕਈ ਕਈ ਫੁੱਟ ਜਿਹੜੇ ਹੈ ਟੋਏ ਪੈ ਚੁੱਕੇ ਹਨ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਬੁਰਜ ਪੁਲ ਸਤਲੁਜ ਦਰਿਆ ਦੀਆਂ।
ਅਗਰ ਭਾਖੜਾ ਡੈਮ ਵੱਲੋਂ ਸਤਲੁਜ ਦਰਿਆ ਦੇ ਵਿੱਚ ਜਿਹੜਾ ਹੈ ਹੋਰ ਪਾਣੀ ਛੱਡਿਆ ਜਾਂਦਾ ਹੈ ਤਾਂ ਹਾਲਾਤ ਜਿਹੜੇ ਹੈ ਖਰਾਬ ਹੋ ਸਕਦੇ ਆ। ਹੁਣ ਵੀ ਜਿਹੜਾ ਹੈ ਇੱਕ ਪਾਸੇ ਤੋਂ ਜਿਹੜਾ ਹੈ ਦੂਸਰੇ ਪਾਸੇ ਤੱਕ ਬਿਲਕੁਲ ਜਿਹੜਾ ਹੈ ਸਤਲੁਜ ਦਰਿਆ ਭਰਿਆ ਆ ਰਿਹਾ, ਕਿਉਂਕਿ ਹਜ਼ਾਰਾਂ ਹੀ ਕਿਊਸਿਕ ਪਾਣੀ ਜਿਹੜਾ ਡੈਮ ਦੇ ਵੱਲੋਂ ਜੋ ਛੱਡਿਆ ਜਾ ਰਿਹਾ ਹੈ, ਉਹ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਵਗ ਰਿਹਾ ਹੈ। ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈ ਪਾਣੀ ਇਸ ਸਮੇਂ ਸਤਲੁਜ ਦਰਿਆ ਦੇ ਵਿੱਚ ਚੱਲ ਰਿਹਾ ਹੈ, ਕਿਉਂਕਿ ਡੈਮ ਦੇ ਵੱਲੋਂ ਲਗਾਤਾਰ ਜੋ ਪਾਣੀ ਛੱਡਿਆ ਜਾ ਰਿਹਾ ਹੈ, ਕਿਉਂਕਿ ਜੋ ਡੈਮ ਦੀ ਸਮਰੱਥਾ ਹੈ 1680 ਫੁੱਟ ਦੀ ਹੈ ਅਤੇ ਹੁਣ ਜਿਹੜਾ ਹੈ ਕਰੀਬ ਕਰੀਬ 8 ਫੁੱਟ ਜਿਹੜਾ ਹੈ ਖਤਰੇ ਦੇ ਨਿਸ਼ਾਨ ਤੋਂ ਥੱਲੇ ਹੈ। ਅਤੇ ਦੂਸਰੇ ਪਾਸੇ ਜੋ ਹਿਮਾਚਲ ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈ, ਨਾਲ ਹੀ ਜਿਹੜੇ ਹੈ ਬੱਦਲ ਫਟ ਰਹੇ ਹੈ, ਉਸ ਦੇ ਕਾਰਨ ਜਿਹੜਾ ਹੈ ਲਗਾਤਾਰ ਹੀ ਜਿਹੜਾ ਹੈ ਕਰੀਬ ਅੰਕੜਿਆਂ ਦੇ ਅਨੁਸਾਰ ਜਿਹੜਾ ਹੈ 85,000 ਜਾਂ 90,000 ਕਿਊਸਿਕ ਪਾਣੀ ਦੀ ਆਮਦ ਹੈ। ਅਤੇ ਜੇਕਰ ਹੋਰ ਬਾਰਿਸ਼ ਜਿਹੜੀ ਹੈ ਹਿਮਾਚਲ ਪ੍ਰਦੇਸ਼ ਦੇ ਵਿੱਚ ਹੁੰਦੀ ਹੈ ਤਾਂ ਜਿਹੜਾ ਹੈ ਪਾਣੀ ਵੱਧ ਸਕਦਾ ਹੈ। ਤੁਸੀਂ ਦੇਖ ਸਤਲੁਜ ਬੁਰਜ ਪੁਲ ਤਸਵੀਰ ਰੱਖਦੇ ਹੋ ਕਿ ਕਿਵੇਂ ਭਾਰੀ ਮਾਤਰਾ ਦੇ ਵਿੱਚ ਇਸ ਸਮੇਂ ਸਤਲੁਜ ਦਰਿਆ ਪਾਣੀ ਆ ਰਿਹਾ ਹੈ। ਲਾਈਵ ਤਸਵੀਰਾਂ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਭਾਖੜਾ ਵੱਲੋਂ ਜਿਹੜਾ ਹੈ ਪਾਣੀ ਛੱਡਿਆ ਜਾ ਰਿਹਾ ਹੈ, ਉੱਥੇ ਹੀ ਜਿਹੜਾ ਹੈ ਬੀਤੇ ਕੱਲ੍ਹ ਜੋ ਫਲੱਡ ਗੇਟ ਜੇ ਫੁੱਟ ਖੋਲ੍ਹੇ ਗਏ ਸੀ, ਜਿਹੜਾ ਹੈ 1 ਫੁੱਟ ਵਧਾਇਆ 3 ਫੁੱਟ ਕੀਤਾ ਗਿਆ। ਉਸ ਜਿਹੜਾ ਹੈ ਮੇਰੀ ਪਾਣੀ ਸਤਲੁਜ ਦਰਿਆ ਦਾ ਸੀ, ਜਿਸ ਜਿਹੜਾ ਹੈ ਪਰ ਵਾਲਾ ਦੁਬਾਰਾ ਬੇਸ਼ੱਕ ਹੁਣ ਪਾਣੀ ਰਾਤ ਘੱਟ ਦੇ ਕਾਰਨ ਹੈ ਉਸ ਆਵਾਜਾਈ ਹੈ। ਦੇਖ ਸਕਦੇ ਹਜ਼ਾਰ ਪਾਣੀ ਦਾ ਜਿਹੜਾ। ਹਾਂ, ਕੀ ਨਾਮ ਹੈ ਜੀ ਤੁਹਾਡਾ, ਕਿਹੜਾ ਪਿੰਡ ਜੀ?
ਮੇਰਾ ਨਾਮ ਤਰਲੋਚਨ ਸਿੰਘ ਹੈ ਜੀ, ਪਿੰਡ ਨਿੱਕੂਵਾਲ। ਤੇ ਸਾਡਾ ਜਿਹੜਾ ਇਹ ਬੇਲੇ ਦਾ ਹਰੀਵਾਲ ਮਹਿੰਦਲੀ ਕਲਾਂ ਦੇ ਕੋਲ ਸਾਡੀ ਜ਼ਮੀਨ ਸੀ 12 ਕਿੱਲੇ। 12 ਕਿੱਲਿਆਂ ਦੇ ਵਿੱਚ ਤੇ ਸਾਡੇ 9-9 ਕਿੱਲੇ ਜਿਹੜੇ ਆ ਉਹ ਦਰਿਆ ਸਤਲੁਜ ਦੇ ਵਿੱਚ ਵਹਿ ਗਏ, ਰੁੜ ਗਏ ਆ। ਇਹ ਸਮੇਂ ਦੀ ਸਰਕਾਰ ਨੇ, ਕੇਪੀ ਰਾਣੇ ਜੀ ਨੇ ਇਹ ਕਰੇੜਵਾਲ ਲਵਾਈ ਸੀ। ਉਹ ਤੋਂ ਬਾਅਦ ਥੋੜ੍ਹਾ ਬਹੁਤਾ ਕੰਮ ਚੱਲਿਆ ਨਰੇਗਾ ਦਾ, ਤੇ ਉਹ ਕਰੇੜਵਾਲ ਜਿਹੜੀ ਆ ਉਹਦੀ ਕੋਈ ਅੰਦਰੋਂ ਸਪੋਰਟ ਨਹੀਂ ਲਾਈ ਗਈ। ਉਹ ਕਰੇੜਵਾਲ ਜਿਹੜੀ ਆ ਉਹ ਸਾਰੀ ਡਿੱਗ ਕੇ ਪਾਣੀ ਮੁੜ ਕੇ ਫੇਰ ਹਰੀਵਾਲ ਮਹਿੰਦਲੀ ਕਲਾਂ ਨੂੰ ਪੈ ਗਿਆ ਜੀ।
ਤੇ ਹੁਣ ਜਿਹੜਾ ਪਾਣੀ ਛੱਡਿਆ ਕੱਲ੍ਹ ਦਾ, ਇਹ ਕਿੰਨਾ ਕੁ ਪਾਣੀ ਹੈ? ਰਾਤ ਕਿੰਨਾ ਕੁ ਸੀਗਾ, ਹੁਣ ਕਿੰਨਾ?
ਦੇਖੋ ਜੀ, ਇਹ ਤਾਂ ਜਿਹੜੀ ਇਨਫੋਰਮੇਸ਼ਨ ਦੇ ਰਿਹਾ ਇਹ ਤਾਂ 21,150 ਦੀ ਦੇ ਰਹੇ ਤੇ, ਲੇਕਿਨ ਮੇਰੇ ਹਿਸਾਬ ਨਾਲ ਤਾਂ ਇਹ 35-40 ਹਜ਼ਾਰ ਦੇ ਕਿਊਸਕ ਦੇ ਹਿਸਾਬ ਨਾਲ ਪਾਣੀ ਲੱਗਦਾ ਜੀ ਇਹ। ਜਿਸ ਹਿਸਾਬ ਨਾਲ ਇਹ ਨੂਰਪੁਰ ਬੇਦੀ ਜਿਹੜਾ ਮਾਰਗ ਹੈ, ਇਹ ਰਾਤ ਨੂੰ ਬੰਦ ਹੋ ਜਾਂਦਾ ਜੀ ਤੇ ਆਵਾਜਾਈ ਇੱਥੋਂ ਬਿਲਕੁਲ ਠੱਪ ਹੋ ਜਾਂਦੀ ਹੈ ਜੀ।
ਸਤਲੁਜ ਦਰਿਆ 'ਚ। ਤੇ ਰਾਤ ਜ਼ਿਆਦਾ ਸੀਗਾ, ਹੁਣ ਘੱਟ ਹੈ ਨਾ ਜੀ?
ਹੁਣ ਥੋੜ੍ਹਾ ਜਿਹਾ ਘਟਿਆ ਵਾ ਜੀ। ਰਾਤ ਜਿਹੜਾ ਹੈ ਅਮਰਪੁਰ ਬੇਲੇ ਵਾਲੀ ਪੁਲੀ ਦੇ ਉੱਪਰੋਂ ਕ੍ਰੋਸ ਕਰ ਗਿਆ ਜੀ।
ਹੁਣ ਆਵਾਜਾਈ ਠੀਕ ਚੱਲ ਰਹੀ ਜੀ ਉੱਥੇ?
ਆਵਾਜਾਈ ਤਾਂ ਚੱਲ ਰਹੀ ਹੈ ਜੀ, ਪਰ ਰਸਤੇ ਦਾ ਬਹੁਤ ਬੁਰਾ ਹਾਲ ਹੈ। ਜੇ ਕਿਸੇ ਲੜਕੀਆਂ ਨੇ ਜਾਣਾ, ਕਿਸੇ ਪੜ੍ਹਨ ਵਾਸਤੇ ਜਾਣਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਦਿੱਕਤ ਹੈ। ਪੱਥਰ ਪਾਏ ਵੇ ਮਸ਼ੀਨ ਨੇ ਥੋੜ੍ਹੇ ਬਹੁਤੇ ਪਾਏ ਆ, ਉਹਦੇ ਉੱਪਰ ਕੋਈ ਡਸਟ ਨਹੀਂ ਪਾਈ ਗਈ। ਰਸਤਾ ਜਿਹੜਾ ਬਿਲਕੁਲ ਖਰਾਬ ਹੋ ਚੁੱਕਾ ਜੀ।
ਦੋ ਪਹੀਆ ਵਾਹਨ ਹੀ ਲੰਘਦੇ ਹੋਣੇ, ਗੱਡੀ ਤਾਂ ਨਹੀਂ ਲੰਘਦੀ ਜੀ?
ਗੱਡੀ ਬਿਲਕੁਲ ਨਹੀਂ ਜੀ ਜਾਂਦੀ। ਦੋ ਪਹੀਆ ਵਾਹਨ ਵੀ, ਮੋਟਰਸਾਈਕਲ ਬੜਾ ਔਖਾ ਟੱਪਦਾ, ਐਕਟਿਵਾ ਦਾ ਤੇ ਜ਼ਿਆਦਾ ਹੀ ਬੁਰਾ ਹਾਲ ਹੈ।
ਤੇ ਜੇ
1988 ਤੋਂ ਹਰ ਵਕਤ ਖਤਰਾ ਹੀ ਖਤਰਾ ਜੀ। ਇਹ ਕੋਈ ਸਰਕਾਰ ਸੁਣਾਈ ਨਹੀਂ ਕਰਦੀ ਹੈ। ਸੜਕਾਂ ਦਾ ਬੁਰਾ ਹਾਲ ਹੈ, ਸੜਕਾਂ ਦੇ ਵਿੱਚ ਅਸੀਂ ਕ੍ਰੋਸ ਨਹੀਂ ਕਰ ਸਕਦੇ ਹੈ ਜੀ। ਨਿੱਕੂਵਾਲ ਸਪੋਰਟਸ ਕਲੱਬ ਨੇ ਜਿਹੜਾ ਮਿੱਟੀ ਰੇਤਾ ਜਿਹਾ ਪਾ ਕੇ ਤਾਂ ਉੱਥੇ ਚਾਲੂ ਕੀਤਾ ਜੀ। ਕੁਛ ਦਿਨ ਪਹਿਲਾਂ ਸਾਡੇ ਮਤਲਬ ਇੱਕ ਭਤੀਜਾ ਸੀਗਾ ਜੀ ਪ੍ਰਵਿੰਦਰ ਸਿੰਘ ਪੰਮਾ, ਉਹਦੀ ਡੈਥ ਹੋ ਗਈ ਸੀ ਕੈਨੇਡਾ ਸਰੀ ਦੇ ਵਿੱਚ। ਉਹਦੀ ਡੈੱਡ ਬੋਡੀ ਆਉਣੀ ਸੀ, ਉਹ ਤੋਂ ਪਹਿਲਾਂ ਜਿਹੜਾ ਪਿੰਡ ਦੇ ਸਹਿਯੋਗ ਦੇ ਨਾਲ ਆਪਣੀਆਂ ਟਰਾਲੀਆਂ ਲਾ ਕੇ ਜਿਹੜੀ ਡਸਟ ਪਾਈ ਗਈ ਹੈ ਜੀ।
ਤੇ ਪਿੰਡਾਂ ਨੂੰ ਵੀ ਨੁਕਸਾਨ ਹੋ ਸਕਦਾ?
ਪਿੰਡਾਂ ਦਾ ਤਾਂ ਨੁਕਸਾਨ ਹੋਣਾ ਹੀ ਹੈ ਜੀ, ਫਸਲਾਂ ਤਾਂ ਮਰ ਗਈਆਂ ਸਾਰੀਆਂ।
ਘਰਾਂ ਦਾ।
ਪਿੰਡਾਂ ਦੇ ਵਿੱਚ ਜਿਹੜਾ ਪਾਣੀ ਆ ਵੜਨ ਨੂੰ ਤਿਆਰ ਹੈ ਤੇ ਕੋਈ ਵੀ ਪ੍ਰਸ਼ਾਸਨ ਜਿਹੜਾ ਉਹ ਦੇਖ ਨਹੀਂ ਰਿਹਾ। ਬਸ ਵੀਡੀਓ ਦੇ ਵਿੱਚ ਆਪਣਾ ਇਹਦੇ ਵਿੱਚ ਟੀਵੀਆਂ ਦੇ ਵਿੱਚ ਦੇ ਰਿਹਾ ਇਨਫੋਰਮੇਸ਼ਨ, ਕੰਟਰੋਲ 'ਚ ਹੈ ਜੀ, ਕੰਟਰੋਲ 'ਚ ਹੈ, ਕੋਈ ਕੰਟਰੋਲ ਨਹੀਂ ਹੈ ਜੀ।